ਚੈਲੰਜ ਹੈ ਮੇਰਾ ਇਸ ਰੇਟ ਦਾ, ਪੂਰੇ ਮਾਰਕੀਟ ਟਰਾਈ ਕਰਕੇ ਆਜੋ ਜੇ ਤੁਹਾਨੂੰ ਇਸ ਰੇਟ ਕੋਈ ਕਾਰ ਦੇ ਦੇ।
ਅੱਜ ਦੀ ਰੀਲ ਫੇਰ ਤੁਹਾਡੇ ਲਈ ਬਹੁਤ ਸਪੈਸ਼ਲ ਰਹਿਣ ਵਾਲੀ ਹੈ। ਬਹੁਤ ਭਰਾ ਨਾ ਇਹ K ten ਨੂੰ ਪਸੰਦ ਕਰਦੇ ਨੇ, ਹਜ਼ਾਰ ਸੀਸੀ ਵਾਲੀ। ਤੁਹਾਨੂੰ ਪਤਾ ਆਪਣੇ ਪੰਜਾਬ, ਹਰਿਆਣਾ, ਹਿਮਾਚਲ ਸਾਰੇ ਪਾਸੇ ਇਹ ਕਾਰ ਨਾ ਡਿਮਾਂਡ ਦੇ ਵਿੱਚ ਹੀ ਰਹਿੰਦੀ ਹੈਗੀ ਹੈ। ਤੇ ਵੀਰੇ, ਡਿਟੇਲ ਦੱਸ ਦਿਓ ਪਹਿਲਾਂ ਕੀ ਹੈ।
ਡਿਟੇਲ ਐਵੇਂ ਹੈ ਜੀ, ਦੋ ਹਜ਼ਾਰ ਗਿਆਰਾਂ ਮਾਡਲ ਹੈ, V X I, ਬਿਲਕੁਲ ਟੌਪ ਮਾਡਲ ਹੈ। ਗੱਡੀ ਬਿਲਕੁਲ ਨਵੀਂ ਹੈ, ਨੀਟ ਐਂਡ ਕਲੀਨ ਕੰਡੀਸ਼ਨ ਦੀ ਕਾਰ ਹੈ। ਲੋਕਲ ਨੰਬਰ ਹੈ ਸਾਡੇ ਚੰਡੀਗੜ੍ਹ ਦਾ। ਬਹੁਤ ਹੀ ਪਿਆਰੀ ਕਾਰ। ਕਾਰ ਇੱਕ ਵਾਰੀ ਅੰਦਰੋਂ ਦਿਖਾ ਦਿਓ। ਕਾਰ ਦੇ ਵਿੱਚ H I D lights ਲੱਗੀ ਹੋਈਆਂ, ਵਾਈਟ ਲਾਈਟਾਂ ਲੱਗੀਆਂ ਹੋਈਆਂ ਕਾਰ ਦੇ ਵਿੱਚ। ਬਹੁਤ ਹੀ ਨਵੀਂ, ਜਿਹਨੂੰ ਕਹਿੰਦੇ ਆ ਓਕੇ ਰਿਪੋਰਟ, ਗੁੱਡ ਕੰਡੀਸ਼ਨ ਦੀ ਕਾਰ।
ਮਤਲਬ ਕਿ ਤੁਹਾਨੂੰ ਨਾ ਪੁਰਾਣੀ ਜਿਹੜੀ ਅਲਟੋ ਅੱਠ ਸੌ, ਉਹ ਰੇਟ ਦੇ ਵਿੱਚ ਤੁਹਾਨੂੰ ਇਹ K ten ਲੈ ਕੇ ਦੇ ਦੇਣੀ ਹੈਗੀ ਹੈ। ਤੇ
ਅੱਜ ਆਪਾਂ ਤੁਹਾਨੂੰ ਗਿਆਰਾਂ ਮਾਡਲ K ten V X I, ਨਵੀਂ ਸ਼ੇਪ ਦੀ, ਨਵੇਂ ਇੰਜਨ ਵਾਲੀ ਕਾਰ, ਸਿਰਫ ਔਰ ਸਿਰਫ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਕਾਰ ਦੇਣੀ ਹੈ। ਚੈਲੰਜ ਹੈ ਮੇਰਾ ਇਸ ਰੇਟ ਦਾ, ਪੂਰੇ ਮਾਰਕੀਟ ਟਰਾਈ ਕਰਕੇ ਆਜੋ ਜੇ ਤੁਹਾਨੂੰ ਇਸ ਰੇਟ ਕੋਈ ਕਾਰ ਦੇ ਦੇ।
ਨਹੀਂ ਮਿਲਣੀ ਹੈਗੀ। ਤੁਹਾਨੂੰ ਵੀ ਪਤਾ ਹੈਗਾ, ਇਹ ਰੇਟ ਤੇ ਤੁਹਾਨੂੰ ਕਾਰ ਨਹੀਂ ਕਿਸੇ ਨੇ ਦੇਣੀ, ਕਿਉਂਕਿ ਇਹਦਾ ਰੇਟ ਇੱਕ ਸੱਤਰ, ਇੱਕ ਅੱਸੀ ਬੜੇ ਆਰਾਮ ਨਾਲ ਮਾਰਕੀਟ ਵਿਕ ਜਾਂਦਾ, ਕਿਉਂਕਿ ਡਿਮਾਂਡ ਦੇ ਵਿੱਚ ਬਹੁਤ ਰਹਿੰਦੀ ਹੈ।
ਪਰਸੋਂ ਮਾਰਕੀਟ ਦੇ ਵਿੱਚ ਇੱਕ ਮਰੂਤੀ ਵਿਕੀ ਹੈ ਜੀ ਦਸ ਮਾਡਲ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ, ਤਾਂ ਆਪਣੀ ਤਾਂ K ten ਹੈ ਜੀ V X I।
ਆਪਾਂ ਤਾਂ K ten ਹਜ਼ਾਰ ਸੀਸੀ ਵਾਲੀ, ਜਿਹਦੇ ਵਿੱਚ ਪਾਵਰ ਵਿੰਡੋ,
ਲੋਕ ਤਾਂ ਬਹੁਤ ਪੈਸੇ ਮੰਗਦੇ ਆ, ਪਰ ਆਪਾਂ ਇੱਕੋ ਰੇਟ ਕਾਰ ਦੇਣੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ।
ਹੁਣ ਜਿਹੜਾ ਵਿਜ਼ਿਟ ਕਿੱਥੇ ਕਰ ਸਕਦੇ ਹੋ ਇਹ ਕਾਰ ਦੇ ਲਈ?
ਯੈਸ ਨੋ ਪ੍ਰਾਈਸ।
ਸੈਕਟਰ ਉੱਨੀ ਬਾਵਾ ਕਾਰਸ ਦੇ ਉੱਪਰ ਇਹ ਕਾਰ ਖੜੀ ਹੈ। ਨੰਬਰ ਸਕਰੀਨ ਤੇ ਜਾ ਰਿਹਾ, ਫਟਾਫਟ ਤੁਸੀਂ ਇਹ ਕਾਰ ਲਈ ਵੀਰਾਂ ਨਾਲ ਕੰਟੈਕਟ ਕਰ ਲੈਣਾ। ਧੰਨਵਾਦ ਦੋਸਤੋ।